ਸਿਉੜਿਆ ਖਬਰਨਾਮੇ ਦੇ ਨਾਲ ਜਗਤਾਰ ਦਿਸਾਨ ਸਵਾਲ ਕਰਦਾ ਹੈ ਜਿਵੇਂ ਕਿ ਫ੍ਰੀਕੋਰਟ ਦੇ ਵਿੱਚ ਅੱਜ ਦਿਨ ਹੀ ਮੋਟਰਸਾਈਕਲ ਚੋਰੀ ਦੀ ਹੋਣ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਦੂਜੇ ਪਾਸੇ ਫ੍ਰੀਕੋਰਟ ਪੁਲਿਸ ਵੱਲੋਂ ਚੋਰਾਂ ਨੂੰ ਫੜ ਕੇ ਮੋਟਰਸਾਈਕਲ ਬਰਾਮਦ ਕਰਨ ਦਾ ਦਾਵਾ ਕੀਤਾ ਜਾ ਰਿਹਾ ਹੈ ਇਸੇ ਤਹਿਤ ਹੀ ਅੱਜ ਇੱਕ ਅਸ਼ੇਜ ਪ੍ਰੈਸ ਵਾਰਤਾ ਕਰਕੇ ਐਸਪੀ ਜਸਮੀਤ ਸਿੰਘ ਨੇ ਦੱਸਿਆ ਕਿ ਪਿਛਲੇ ਦਿਨੀ ਫ੍ਰੀਕੋਰਟ ਦੇ ਵਿੱਚੋਂ ਕਾਫੀ ਮੋਟਰਸਾਈਕਲ ਚੋਰੀ ਹੋ ਰਹੇ ਸਨ ਜਿਸ ਤੋਂ ਬਾਅਦ ਸੀਐਸਟਾਫ ਫ੍ਰੀਕੋਰਟ ਵੱਲੋਂ ਕਾਰਵਾਈ ਕਰਦੇ ਹੋਏ ਆ ਦੋ ਯਕਤੀਆਂ ਨੂੰ ਕਾਬੂ ਕੀਤਾ ਗਿਆ ਹੈ ਜਿਨ੍ਹਾਂ ਦੇ ਕੋਲੋਂ ਕਰੀਬ 12 ਦੇ ਕਰੀਬ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਗਏ ਨੇ ਹਜੇ ਫਿਲਹਾਲ ਉਹਨਾਂ ਦਾ ਪੁਲਿਸ ਰਿਪੋਰਟ ਲੈ ਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਕਿੱਥੋਂ ਇਹ ਮੋਟਰਸਾਈਕਲ ਚੋਰੀ ਕੀਤੇ ਗਏ ਸਨ ਅਤੇ ਅੱਗੇ ਉਹ ਕਿੱਥੇ ਵੇਚਦੇ ਸਨ ਅਤੇ ਹੋਰ ਕਿੰਨੇ ਕੁ ਮੋਟਰਸਾਈਕਲ ਚੋਰੀ ਕੀਤੀ ਹੋਰ ਇਹ ਸਾਰੇ ਬੰਦ ਦੇ ਬਾਰੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਵਿਸਾਰਸਰ ਜਾਣਕਾਰੀ ਸਾਂਝੀ ਕੀਤੀ ਐਸਪੀ ਜਸਮੀਤ ਸਿੰਘ ਨੇ ਫਰੀਦਕੋਟ ਦੇ ਵਿੱਚ ਜਾਂ ਪੂਰੀ ਧਿਲਿਆ ਵਿੱਚ ਮੋਟਰਸਾਈਕਲ ਬੜੇ ਦੋ ਪਹੀਆ ਵਾਹਨ ਜਾਂ ਚੋਰੀ ਹੁੰਦੇ ਨੇ ਤੇ ਪੁਲਿਸ ਉਹਨਾਂ ਨੂੰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਦੌਰਾਨ ਆ ਵਾਹ ਲੱਭਦੇ ਵੀ ਰਨੇ ਆ ਚੋਰ ਵੀ ਲੱਭਦੇ ਰਨੇ ਆ ਬਰਾਮਦਗੀ ਰੰਦ ਰਨੇ ਇਸੇ ਚੀਜ਼ ਸਾਡੇ ਜਿਹੜੀ ਇਨਸਪੈਕਟਰ ਇੰਚਾਰਜ ਸੀ ਫ੍ਰੀਕੁਟ ਨੇ ਇਨਸਪੈਕਟਰ ਗਵਿੰਦਰ ਸਿੰਘ ਉਹਨਾਂ ਦੀ ਟੀਮ ਜਿਹੜੀ ਹੈਗੀ ਆ ਉਹਨਾਂ ਨੂੰ ਇੱਕ ਸਫਲਤਾ ਮਿਲੀ ਆ ਉਹਨਾਂ ਨੇ ਦੋ ਮੈਂਬਰ ਕਾਬੂ ਕੀਤੇ ਨੇ ਜਿਹੜੇ ਕਿ ਮੋਟਰਸਾਈਕਲ ਇਦਾਂ ਚੋਰੀ ਕਰਕੇ ਦਗਾਹ ਵੇਚਦੇ ਸੀ ਤੇ ਉਹਨਾਂ ਕੋਲ ਅਸੀਂ 12 ਮੋਟਰਸਾਈਕਲ ਜੀ ਬਰਾਮਦ ਕੀਤੇ ਹੈਗੇ ਆ ਤੇ ਉਹ ਇਹਨਾਂ ਦੇ ਜਿਹੜੇ ਦੋ ਬੰਦੇ ਹੈਗੇ ਇਹਨਾਂ ਦੇ ਖਾਫੀ ਇੱਕ 438 ਨੰਬਰ ਪਰਚਾ ਜਿਹੜਾ ਹੈਗਾ ਉਹ ਸੀਟੀ ਫਰੀਦਕੋਟ ਥਾਣੇ ਦਰਜ ਕੀਤਾ ਹੈਗਾ ਤੇ ਜਿਹੜੇ ਦੋਵੇਂ ਦੋਸ਼ੀ ਹੈਗੇ ਇੱਕ ਤੇ ਲਾਪ੍ਰੀਤ ਹੈਗਾ ਜੀ ਤੇ ਦੂਸਰਾ ਹੈਗਾ ਧਰਮਪ੍ਰੀਤ ਇਹ ਆਪਣੇ ਹੀ ਜ਼ਿਲ੍ਹਾ ਫਰੀਦਕੋਟ ਦੇ ਥਾਣੇ ਸਾਦਕੇ ਦੇ ਰਹਿਣ ਵਾਲੇ ਹੈਗੇ ਆ ਬਾਕੀ ਸਾਡੀ ਤਫ਼ਤੀਸ਼ ਚੱਲ ਰਹੀ ਹੈ ਤੇ ਸਾਨੂੰ ਆਸ ਹੈ ਕਿ ਜੀ ਹੋਰ ਅਹੀ ਜ਼ਿਆਦਾ ਮੋਟਰਸਾਈਕਲ ਅਸੀਂ ਬਰਾਮਦ ਕਰਾਵਾਂਗੇ ਸਰ ਇਹ ਪਤਾ ਲੱਗਾ ਕਿ ਮੋਟਰਸਾਈਕਲ ਕਿੱਥੇ ਵੇਚਦੀ ਸੀ ਅੱਗੇ ਜਾਂ ਕੀ ਇਹ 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 ਭਾਜੀ ਇਹ ਅਸੀਂ ਹੁਣ ਇਹਨਾਂ ਦਾ ਰਿਮਾਂਡ ਲਿਆ ਹੋਇਆ ਹੈਗਾ ਤੇ ਕਿੱਥੇ ਵੇਚਦੀ ਸੀ ਕਿਦਾਂ ਵੇਚਦੀ ਸੀ ਇਹ ਸਾਰਾ ਕੁਝ ਹੀ ਲੱਭਾਂਗੇ ਤੇ ਮੈਂ ਜਿੱਦਾਂ ਤੁਹਾਨੂੰ ਕਿਹਾ ਕਿ ਹੋ ਸਕਦਾ ਕਿ ਹੋਰ ਵੀ ਮੋਟਰਸਾਈਕਲ ਸਾਹਮਣੇ ਮਿਲ ਜਾਵੇ ਸੋ ਇਹ ਤਫ਼ਤੀਸ਼ ਚੱਲ ਰਹੀ ਹੈ ਜੀ